ਕਹਿੰਦੇ ਨੇ ਇਨਸਾਨ ਨੂੰ ਹਰ ਇੱਕ ਚੀਜ਼ ਫਾਇਦੇ ਵਾਸਤੇ ਮਿਲਦੀ ਹੈ, ਪਰ ਇਨਸਾਨ ਉਹਦੀ ਵਰਤੋਂ ਇਸ ਢੰਗ ਨਾਲ ਕਰਦਾ ਹੈ ਵੀ ਫਾਇਦੇ ਦੀ ਜਗ੍ਹਾ ਦੇ ਉੱਤੇ ਉਸ ਚੀਜ਼ ਤੋਂ ਨੁਕਸਾਨ ਕਰਾਉਣਾ ਸ਼ੁਰੂ ਕਰ ਦਿੰਦਾ ਹੈ। ਉਹਨਾਂ ਸਾਰੀਆਂ ਚੀਜ਼ਾਂ ਦੇ ਵਿੱਚੋਂ ਜੋ ਇਨਸਾਨ ਦੇ ਲਈ ਫਾਇਦੇਮੰਦ ਸੀ, ਉਸ ਦਾ ਨੁਕਸਾਨ ਕਿਵੇਂ ਖਾਧਾ, ਉਹਦੇ ਵਿੱਚੋਂ ਇੱਕ ਚੀਜ਼ ਸੋਸ਼ਲ ਮੀਡੀਆ ਹੈ, ਜੋ ਇਨਸਾਨ ਲਈ ਕਿਤੇ ਨਾ ਕਿਤੇ ਸਹੀ ਵੀ ਸੀ, ਪਰ ਇਸ ਦੀ ਵਰਤੋਂ ਇਸ ਤਰੀਕੇ ਨਾਲ ਕੀਤੀ ਗਈ ਵੀ ਅੱਜ ਦੇ ਸਮੇਂ ਦੇ ਵਿੱਚ ਜ਼ਿਆਦਾਤਰ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਸੋਸ਼ਲ ਮੀਡੀਆ ਨੈਗੇਟਿਵ ਤਰੀਕੇ ਨਾਲ ਪ੍ਰਭਾਵਿਤ ਕਰ ਰਿਹਾ ਹੈ। ਇਹ ਸੋਸ਼ਲ ਮੀਡੀਆ ਲੋਕਾਂ ਦੇ ਰਿਸ਼ਤੇ ਖਤਮ ਕਰ ਰਿਹਾ ਹੈ। ਇਹੀ ਸੋਸ਼ਲ ਮੀਡੀਆ ਬਹੁਤ ਸਾਰੇ ਲੋਕਾਂ ਦਾ ਕਰੀਅਰ, ਲੋਕਾਂ ਦਾ ਮਾਈਂਡ, ਲੋਕਾਂ ਦੀ ਫਿਜ਼ੀਕਲ ਜੋ ਉਹਨਾਂ ਦੀ ਸਮਰੱਥਾ ਸੀ, ਉਹਦੇ ਉੱਤੇ ਕਿਸ ਤਰੀਕੇ ਨਾਲ ਫਰਕ ਪਾ ਰਿਹਾ ਹੈ। ਆਓ ਆਪਾਂ ਇਸ ਵੀਡੀਓ ਦੇ ਵਿੱਚ ਜਾਣਦੇ ਹਾਂ। ਵੀਡੀਓ ਨਾਲ ਬਣੇ ਰਹਿਓ, ਧਿਆਨ ਨਾਲ ਸੁਣਿਓ, ਤੁਹਾਡੀ life ਦੇ ਵਿੱਚ ਬਹੁਤ ਯੋਗਦਾਨ ਦੇਵੇਗਾ। ਅੱਜ ਦੇ ਸਮੇਂ ਦੇ ਵਿੱਚ ਛੋਟੇ ਬੱਚੇ ਤੋਂ ਲੈ ਕੇ ਵੱਡੇ ਬਜ਼ੁਰਗ ਤੱਕ ਹਰ ਕੋਈ ਬੰਦਾ ਸੋਸ਼ਲ ਮੀਡੀਆ ਯੂਜ਼ ਕਰ ਰਿਹਾ ਹੈ। ਆਪਾਂ ਅਲੱਗ-ਅਲੱਗ ਚੀਜ਼ਾਂ ਨੂੰ ਦੇਖ ਪਾ ਰਹੇ ਹਾਂ, ਇੰਸਟਾਗ੍ਰਾਮ ਦੇ ਉੱਤੇ, ਫੇਸਬੁੱਕ ਦੇ ਉੱਤੇ, YouTube ਦੇ ਉੱਤੇ, WhatsApp ਦੇ ਉੱਤੇ ਕਾਫੀ ਸਾਰੀਆਂ ਇਨਫੋਰਮੇਸ਼ਨਾਂ ਆਪਾਂ ਨੂੰ ਆਉਂਦੀਆਂ ਰਹਿੰਦੀਆਂ ਨੇ। ਸਭ ਤੋਂ ਪਹਿਲਾਂ ਸੋਸ਼ਲ ਮੀਡੀਆ ਕਿਸ ਤਰੀਕੇ ਦੇ ਨਾਲ life ਦੇ ਵਿੱਚ ਖਿਲਵਾੜ ਕਰਦਾ ਹੈ। ਸੋਸ਼ਲ ਮੀਡੀਆ ਨੂੰ ਦੇਖ ਕੇ ਬਹੁਤ ਸਾਰੇ ਲੋਕ ਕੰਪੈਰੀਜ਼ਨ ਦੇ ਟਰੈਪ ਦੇ ਵਿੱਚ ਫਸ ਜਾਂਦੇ ਨੇ, ਕਿਉਂਕਿ ਸੋਸ਼ਲ ਮੀਡੀਆ ਉੱਤੇ ਹਰ ਕੋਈ ਬੰਦਾ ਆਪਣੀ ਚੰਗੀ ਲਾਈਫ ਸਟਾਈਲ ਹੀ ਸ਼ੋਅ ਆਫ ਕਰਦਾ ਹੈ। ਦੂਸਰੇ ਲੋਕ ਦੇਖਣ ਵਾਲੇ ਇਹ ਸੋਚਦੇ ਆ ਵੀ ਮੇਰੇ ਨਾਲੋਂ ਜ਼ਿਆਦਾ ਇਸ ਬੰਦੇ ਦੀ life ਚੰਗੀ ਹੈ, ਔਰ ਉਹਨਾਂ ਦੀ ਖੁਸ਼ੀ ਦੇਖ ਕੇ ਉਹਨੂੰ ਆਪਣੇ ਆਪ ਨੂੰ ਕੰਪੈਰੀਜ਼ਨ ਜਦੋਂ ਕਰਦਾ ਹੈਗਾ, ਤਾਂ ਉਹਦੇ ਸਾਹਮਣੇ ਉਹਦੀ ਹੈਪੀਨੈਸ, ਉਹਦੀ ਖੁਸ਼ੀਆਂ ਦੂਰ ਹੋ ਜਾਂਦੀਆਂ ਨੇ, ਤਾਂ ਉਹਨਾਂ ਦੀ ਲਾਈਫ ਸਟਾਈਲ ਉਹਨਾਂ ਨੂੰ ਪ੍ਰਭਾਵਿਤ ਕਰ ਲੈਂਦਾ, ਜੋ ਕਿ ਫੇਕ ਹੁੰਦਾ ਹੈ। ਹਰ ਕੋਈ ਬੰਦਾ ਚੰਗੀਆਂ ਚੰਗੀਆਂ ਚੀਜ਼ਾਂ ਹੀ ਅਪਲੋਡ ਕਰਦਾ ਹੈ, ਮਾੜੀ ਚੀਜ਼ ਕੋਈ ਅਪਲੋਡ ਕਰਦਾ ਹੀ ਨਹੀਂ ਆਪਣੀ life ਦੀ। ਔਰ ਚੰਗੀ ਚੀਜ਼ ਨੂੰ ਦੇਖ ਦੇਖ ਕੇ ਜੋ ਲੋਕ ਦੂਸਰੇ ਨੇ, ਉਹ ਆਪਣੀ life ਨੂੰ ਕੰਪੈਰੀਜ਼ਨ ਕਰਦੇ ਰਹਿੰਦੇ ਆ ਵੀ ਰੱਬ ਨੇ ਜ਼ਿਆਦਾ ਇਹਨਾਂ ਨੂੰ ਦਿੱਤਾ ਹੈ, ਸਾਨੂੰ ਘੱਟ ਦਿੱਤਾ ਗਾ, ਸਾਡੇ ਨਾਲੋਂ ਜ਼ਿਆਦਾ ਖੁਸ਼ ਇਹ ਨਜ਼ਰ ਆ ਰਹੇ ਨੇ। ਬਹੁਤ ਸਾਰੇ ਕਪਲਸ, ਬਹੁਤ ਸਾਰੇ ਲੋਕ ਇੰਸਟਾਗ੍ਰਾਮ ਦੇ ਉੱਤੇ ਵੀਡੀਓਜ਼ ਪਾਉਂਦੇ ਨੇ, ਐਦਾਂ ਲੱਗਦਾ ਵੀ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਹੀ ਨਹੀਂ ਹੈ। ਔਰ ਦੇਖਣ ਵਾਲਾ ਇਨਸਾਨ ਸੋਚਦਾ ਹੈ ਵੀ ਸੁੱਖ ਸਾਰੇ ਇਹਨਾਂ ਨੂੰ ਦਿੱਤੇ ਹੈ, ਮੈਂ ਜ਼ਿੰਦਗੀ ਦਾ ਸਭ ਤੋਂ ਵੱਡਾ ਦੁਖੀ ਇਨਸਾਨ ਹੈ ਇਸ ਦੁਨੀਆ ਦਾ, ਜਿਸ ਕਰਕੇ ਇਸ ਟਰੈਪ ਦੇ ਵਿੱਚ ਫਸ ਕੇ ਉਹ ਆਪਣੀ life ਦੇ ਵਿੱਚ ਦੁਖੀ ਹੋਣਾ ਸ਼ੁਰੂ ਕਰ ਦਿੰਦਾ ਹੈ। ਸੋਸ਼ਲ ਮੀਡੀਆ ਦੇ ਉੱਤੇ ਹਰ ਕੋਈ ਇਨਸਾਨ ਆਪਣਾ ਟਾਈਮ ਬਹੁਤ ਸਪੈਂਡ ਕਰਦਾ ਹੈ, ਜਿਸ ਕਰਕੇ ਉਸ ਸੋਸ਼ਲ ਮੀਡੀਆ ਦੀ ਉਹਨਾਂ ਨੂੰ ਐਡਿਕਸ਼ਨ ਹੋ ਜਾਂਦੀ ਹੈ। ਜਦੋਂ ਜ਼ਿਆਦਾ ਟਾਈਮ ਸਪੈਂਡ ਕਰਦੇ ਆ, ਇੱਕ ਸਰਵੇ ਕੀਤਾ ਗਿਆ ਸੀ, 3 ਤੋਂ ਲੈ ਕੇ 5 ਘੰਟੇ ਇੱਕ ਨੌਜਵਾਨ ਪੀੜ੍ਹੀ ਇਸ ਸੋਸ਼ਲ ਮੀਡੀਆ ਨੂੰ ਜ਼ਿਆਦਾ ਯੂਜ਼ ਕਰਦੀ ਹੈ, ਸਕਰੋਲਿੰਗ ਕਰਦੀ ਹੈ। ਜਦੋਂ ਆਪਣਾ ਉਹ ਜ਼ਿੰਦਗੀ ਦਾ ਕੀਮਤੀ ਸਮਾਂ ਐਦਾਂ ਦੀ ਜਗ੍ਹਾ ਤੇ ਦਿੰਦੇ ਨੇ, ਤਾਂ ਉਹ ਆਪਣੇ ਕਰੀਅਰ ਨੂੰ ਬਰਬਾਦ ਕਰ ਰਹੇ ਹੁੰਦੇ ਨੇ, ਕਿਉਂਕਿ ਸਮਾਂ ਇੱਕ ਐਸੀ ਚੀਜ਼ ਹੈ ਜੋ ਕਦੇ ਵੀ ਵਾਪਸ ਨਹੀਂ ਆਉਂਦਾ। ਪਰ ਆਪਾਂ ਸਕਰੋਲਿੰਗ ਕਰਦੇ ਕਰਦੇ ਇੰਸਟਾਗ੍ਰਾਮ ਉੱਤੇ, WhatsApp ਦੇ ਉੱਤੇ ਆਪਾਂ YouTube ਦੇ ਉੱਤੇ ਜਾਂ Facebook ਦੇ ਉੱਤੇ, ਕਿਉਂਕਿ ਆਪਾਂ ਚੱਜ ਦੀ ਚੀਜ਼ ਤਾਂ ਕੋਈ ਦੇਖਦੇ ਨਹੀਂ ਹੈ। ਨੈਗੇਟਿਵ ਚੀਜ਼ਾਂ ਦੇਖ ਦੇਖ ਕੇ ਜਾਂ ਐਂਟਰਟੇਨਮੈਂਟ ਕਰ ਕਰਕੇ ਆਪਣਾ ਜ਼ਿੰਦਗੀ ਦਾ ਕੀਮਤੀ ਸਮਾਂ ਗਵਾਉਣਾ ਸ਼ੁਰੂ ਕਰ ਦਿੰਦੇ ਹਾਂ। ਔਰ ਇਸ ਦੀ ਇੰਨੀ ਐਡਿਕਸ਼ਨ ਹੋ ਜਾਂਦੀ ਹੈ ਵੀ 5 ਕੁ ਮਿੰਟਾਂ ਬਾਅਦ ਆਪਾਂ ਨੂੰ ਆਪਣਾ ਮੋਬਾਈਲ ਦੇਖਣਾ ਪੈਂਦਾ ਹੈ। ਕੋਈ ਨੋਟੀਫਿਕੇਸ਼ਨ ਆ ਗਈ, ਉਹਨੂੰ ਚੈੱਕ ਕਰ ਲਿਆ, ਕਿਸੇ ਦਾ ਮੈਸੇਜ ਆ ਗਿਆ। ਉਹੀ ਸੁਭਾਅ ਦੇ ਵਿੱਚ ਹੀ ਐਵੇਂ ਬਣ ਜਾਂਦਾ ਹੈ ਵੀ 5 ਮਿੰਟਾਂ ਬਾਅਦ ਆਪਣੀ ਜੇਬ ਦੇ ਵਿੱਚੋਂ ਮੋਬਾਈਲ ਕੱਢ ਕੱਢ ਕੇ ਦੇਖਣਾ ਹੈ। ਔਰ ਕਦੇ ਕਦੇ ਤਾਂ ਐਦਾਂ ਲੱਗਦਾ ਰਹਿੰਦਾ, ਮੋਬਾਈਲ ਸਾਈਡ ਤੇ ਵੀ ਪਿਆ ਹੋਵੇ, ਦਿਮਾਗ 'ਚ ਇਹੀ ਚੱਲੀ ਜਾਂਦਾ ਕਿਸੇ ਦਾ ਮੈਸੇਜ ਨਾ ਆ ਗਿਆ ਹੋਵੇ, ਦਿਮਾਗ 'ਚ ਇਹੀ ਚੱਲੀ ਜਾਂਦਾ ਕਿਸੇ ਦਾ ਕਾਲ ਨਾ ਆ ਗਿਆ ਹੋਵੇ। ਜਿਸ ਕਰਕੇ ਉਹ ਐਡਿਕਸ਼ਨ ਨੇ ਇੰਨਾ ਬੰਦੇ ਨੂੰ ਕਾਬੂ 'ਚ ਕਰ ਰੱਖਿਆ ਹੈਗਾ ਕਿ ਬੰਦਾ ਆਪਣੀ ਜ਼ਿੰਦਗੀ ਆਜ਼ਾਦੀ ਨਾਲ ਨਹੀਂ ਜੀ ਰਿਹਾ। ਮੋਬਾਈਲ ਨੇ, ਸੋਸ਼ਲ ਮੀਡੀਆ ਨੇ ਬੰਦੇ ਨੂੰ ਕੰਟਰੋਲ 'ਚ ਕਰ ਰੱਖਿਆ ਹੈ, ਨਾ ਕਿ ਬੰਦੇ ਦੇ ਕੰਟਰੋਲ ਦੇ ਵਿੱਚ ਸੋਸ਼ਲ ਮੀਡੀਆ ਹੈ, ਜਿਸ ਕਰਕੇ ਉਹ ਸਮਾਂ ਬਰਬਾਦ ਕਰ ਰਹੇ ਨੇ। ਐਡਿਕਸ਼ਨ ਇੰਨੀ ਹੋ ਚੁੱਕੀ ਹੈ, ਜਿਸ ਤਰੀਕੇ ਨਾਲ ਇੱਕ ਇਨਸਾਨ ਨੂੰ ਚਿੱਟੇ ਦੀ ਲਤ ਲੱਗੀ ਹੁੰਦੀ ਹੈ, ਉਹ ਛੱਡ ਨਹੀਂ ਸਕਦਾ। ਅੱਜ ਦੇ ਸਮੇਂ ਦੇ ਵਿੱਚ ਘਰ ਘਰ ਦੇ ਵਿੱਚ ਇੱਕ ਨਸ਼ੇੜੀ ਬੈਠਾ ਜਿਹਨੂੰ ਮੋਬਾਈਲ ਦਾ ਨਸ਼ਾ ਲੱਗਿਆ ਹੋਇਆ। ਉਹ ਸਮਾਂ ਕੱਢ ਹੀ ਨਹੀਂ ਪਾ ਰਿਹਾ, ਉਹ ਹੋਰਾਂ ਚੀਜ਼ਾਂ ਨੂੰ ਟਾਈਮ ਦੇ ਹੀ ਨਹੀਂ ਪਾ ਰਿਹਾ, ਉਹ ਆਪਣੇ ਸਰੀਰ ਵੱਲ ਧਿਆਨ ਨਹੀਂ ਕਰ ਰਿਹਾ, ਜਿਸ ਕਰਕੇ ਨਾ ਹੀ ਉਹਦਾ ਕਰੀਅਰ ਉੱਤੇ ਕੋਈ ਫੋਕਸ ਹੈ, ਨਾ ਹੀ ਪੜ੍ਹਾਈ ਉੱਤੇ ਫੋਕਸ ਹੈ। ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਉਹਨੂੰ ਮੌਕੇ ਵੀ ਮਿਲਦੇ ਆ, ਪਰ ਉਹਨੂੰ ਗਵਾ ਦਿੰਦਾ ਗਾ, ਕਿਉਂਕਿ ਉਹਦਾ ਸੋਸ਼ਲ ਮੀਡੀਆ ਉੱਤੇ ਨਵਾਂ ਨਵਾਂ ਕੰਟੈਂਟ ਦੇਖਣ ਦਾ ਜੋ ਉਹਦੇ ਮਨ ਦੇ ਵਿੱਚ ਇੱਕ ਚੀਜ਼ ਬਣ ਚੁੱਕੀ ਹੈ ਵੀ ਇਹਨੂੰ ਦੇਖੀ ਚੱਲੋ, ਦੇਖੀ ਚੱਲੋ, ਜਿਸ ਕਰਕੇ ਉਹਦੇ ਮਨ ਦੇ ਵਿੱਚ ਇੱਕ ਡੋਪਾਮੀਨ ਨਾਮ ਦੀ ਚੀਜ਼ ਰਿਲੀਜ਼ ਹੁੰਦੀ ਹੈ ਜੋ ਉਹਨੂੰ ਸਕੂਨ ਦਿੰਦੀ ਹੈ। ਇਸ ਕਰਕੇ ਸੋਸ਼ਲ ਮੀਡੀਆ ਬੰਦੇ ਦੀ life ਦੇ ਵਿੱਚ ਟਾਈਮ ਤੇ ਉਹਦੀ life ਦੀ ਐਡਿਕਸ਼ਨ ਇਦਾਂ ਦੀ ਬਣੀ ਪਈ ਹੈ ਵੀ ਸਮਾਂ ਵੀ ਖਰਾਬ ਹੁੰਦਾ ਹੈ, ਜਿਸ ਕਰਕੇ ਉਹ ਜ਼ਿੰਦਗੀ ਦੇ ਵਿੱਚ ਕਾਮਯਾਬ ਨਹੀਂ ਹੋ ਪਾ ਰਿਹਾ। ਸੋਸ਼ਲ ਮੀਡੀਆ ਦੇ ਜ਼ਿਆਦਾ ਯੂਜ਼ ਹੋਣ ਦੇ ਨਾਲ ਬੰਦਿਆਂ ਦੇ ਮੈਂਟਲ ਹੈਲਥ ਇਸ਼ੂ ਬਹੁਤ ਵੱਧ ਚੁੱਕੇ ਨੇ। ਹਰ ਇੱਕ ਪਰਿਵਾਰ ਦੇ ਵਿੱਚ ਮਾਨਸਿਕ ਪ੍ਰੋਬਲਮਾਂ ਇੰਨੀਆਂ ਵੱਧ ਚੁੱਕੀਆਂ ਨੇ, ਡਿਪਰੈਸ਼ਨ, ਐਂਜ਼ਾਈਟੀ, ਉਹਨਾਂ ਦੇ ਮਨ ਦੇ ਵਿੱਚ, ਉਹਨਾਂ ਦੇ ਦਿਮਾਗ ਦੇ ਵਿੱਚ ਫਰਸਟ੍ਰੇਸ਼ਨ, ਇਰੀਟੇਸ਼ਨ ਪੈਦਾ ਹੋ ਚੁੱਕੀ ਹੈ, ਕਿਉਂਕਿ ਉਹਨਾਂ ਦਾ ਸਮਾਂ ਜ਼ਿਆਦਾ ਸੋਸ਼ਲ ਮੀਡੀਆ ਉੱਤੇ ਜਦੋਂ ਜਾਂਦਾ ਹੈ, ਅਲੱਗ-ਅਲੱਗ ਲੋਕਾਂ ਨੂੰ ਜਦੋਂ ਦੇਖਦੇ ਨੇ, ਤਾਂ ਸਕਰੀਨ ਟਾਈਮ ਜ਼ਿਆਦਾ ਹੋਣ ਦੇ ਨਾਲ ਬੰਦੇ ਦੇ ਦਿਮਾਗ ਦੇ ਉੱਤੇ ਬਹੁਤ ਅਸਰ ਪੈਂਦਾ ਗਾ। ਬਹੁਤ ਵਾਰ ਕੀ ਹੁੰਦਾ ਗਾ, ਬੰਦੇ ਦੀ ਯਾਦਾਸ਼ਤ ਦੇ ਉੱਤੇ ਪ੍ਰੋਬਲਮ ਪੈਂਦੀ ਹੈ। ਜਦੋਂ ਮੇਰੇ ਹੱਥ ਦੇ ਵਿੱਚ ਮੋਬਾਈਲ ਆਇਆ ਸੀ ਸਟਾਰਟਿੰਗ ਦੇ ਵਿੱਚ, ਮੈਂ ਬਹੁਤ ਜ਼ਿਆਦਾ ਵਰਤੋਂ ਕਰਦਾ ਸੀ, ਤਾਂ ਮੇਰੀ ਮੰਮੀ ਹਮੇਸ਼ਾ ਮੈਨੂੰ ਗਾਲਾਂ ਦਿੰਦੀ ਹੁੰਦੀ ਸੀ ਵੀ ਤੇਰੀ ਮੱਤ ਕਿੱਥੇ ਹੈ, ਤੇਰਾ ਦਿਮਾਗ ਕਿੱਥੇ ਹੈ, ਕਿਉਂਕਿ ਜਦੋਂ ਵੀ ਉਹ ਮੈਨੂੰ ਕੋਈ ਕੰਮ ਕਹਿੰਦੀ ਸੀ, ਮੈਂ ਉਲਟਾ ਕੰਮ ਕਰਕੇ ਹੀ ਆਉਂਦਾ ਸੀ। ਉਹਦੇ ਪਿੱਛੇ ਕਾਰਨ ਇਹ ਸੀ ਵੀ ਜ਼ਿਆਦਾਤਰ ਜੋ ਮਾਨਸਿਕ ਜੋ ਦਿਮਾਗ ਹੈ, ਉਹ ਜ਼ਿਆਦਾ ਉਸ ਚੀਜ਼ ਦੇ ਵਿੱਚ ਫਸਿਆ ਹੋਇਆ ਸੀਗਾ, ਜਿਸ ਕਰਕੇ ਕੀ ਹੈ, ਜਦੋਂ ਵੀ ਘਰਦੇ ਨੇ ਕੁਝ ਟੋਕਣਾ ਰੋਕਣਾ ਤੇ ਮੇਰੇ ਮਨ ਦੇ ਵਿੱਚ ਇਹ ਲੱਗਦਾ ਰਹਿੰਦਾ ਵੀ ਯਾਰ ਇਹ ਟੋਕਦੇ ਹੀ ਰਹਿੰਦੇ ਨੇ, ਜਿਸ ਕਰਕੇ ਤਣਾਅ ਵਧਣਾ ਸ਼ੁਰੂ ਹੋ ਜਾਂਦਾ ਸੀ। ਆਪਣੇ ਫੈਮਲੀਆਂ ਦੇ ਪ੍ਰਤੀ ਹੀ ਨੁਕਸਾਨ ਕਰਨਾ ਸ਼ੁਰੂ ਕਰ ਦਿੰਦੇ ਸੀਗੇ, ਆਪਣੀ ਫੈਮਲੀਆਂ ਦੇ ਪ੍ਰਤੀ ਹੀ ਉਲਟਾ ਸੋਚਣਾ ਸ਼ੁਰੂ ਕਰ ਦਿੰਦੇ ਸੀਗੇ।
ਕਿਉਂ? ਜਿਸ ਕਰਕੇ ਰਿਸ਼ਤਿਆਂ ਦੇ ਵਿੱਚ ਵੀ ਦਿੱਕਤ ਆਈ। ਜਦੋਂ ਮੈਂਟਲੀ ਪ੍ਰੈਸ਼ਰ ਪੈਂਦਾ ਹੈ, ਮੈਂਟਲੀ ਇਸ਼ੂ ਆਉਂਦੇ ਨੇ, ਤਾਂ ਬਹੁਤ ਸਾਰੇ ਰਿਲੇਸ਼ਨ ਵੀ ਖਤਮ ਹੋ ਜਾਂਦੇ ਨੇ। ਹਰ ਇੱਕ ਬੰਦੇ ਕੋਲ, ਹਰ ਇੱਕ ਪਰਿਵਾਰ ਦੇ ਮੈਂਬਰ ਕੋਲ ਇੱਕ ਇੱਕ ਆਪਣਾ ਡਿਵਾਈਸ ਹੈ। ਹਰ ਕੋਈ ਬੰਦਾ ਆਪਣੇ ਆਪਣੇ ਅਕਾਊਂਟ ਓਪਨ ਕਰਕੇ ਬੈਠਾ ਹੋਇਆ ਹੈ। ਹਰ ਕੋਈ ਬੰਦਾ ਸਕਰੋਲਿੰਗ ਕਰ ਰਿਹਾ ਹੈ, ਇੱਕ ਦੂਜੇ ਨੂੰ ਸਮਝ ਨਹੀਂ ਪਾ ਰਿਹਾ। ਉਹ ਆਪਣਾ ਲੱਗਿਆ ਹੋਇਆ, ਉਹ ਆਪਣਾ ਲੱਗਿਆ ਹੋਇਆ, ਜਿਸ ਕਰਕੇ ਰਿਸ਼ਤਿਆਂ ਦੇ ਵਿੱਚ ਤੇ ਵੀ ਬਹੁਤ ਗਹਿਰਾ ਅਸਰ ਪੈ ਰਿਹਾ ਹੈਗਾ, ਜਿਸ ਕਰਕੇ ਫਿਰ ਮੈਂਟਲ ਇਸ਼ੂ ਇੰਨੇ ਵੱਧ ਜਾਂਦੇ ਨੇ। ਇਨਸਾਨ ਇਨਸਾਨ ਦੇ ਨਾਲ ਘੱਟ ਰਹਿਣਾ ਚਾਹੁੰਦਾ ਹੈ, ਉਹ ਆਪਣੇ ਮੋਬਾਈਲ ਨਾਲ ਜ਼ਿਆਦਾ ਰਹਿਣਾ ਚਾਹੁੰਦਾ ਹੈ। ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਕਰੀਬੀ ਦੋਸਤ ਉਹਦਾ ਮੋਬਾਈਲ ਹੀ ਹੈ, ਉਹਦਾ ਸੋਸ਼ਲ ਅਕਾਊਂਟ ਹੀ ਹੈ। ਬੰਦੇ ਦੇ ਮਨ ਦੇ ਵਿੱਚ ਇਹੀ ਰਹਿੰਦਾ ਹੈ ਵੀ ਮੈਨੂੰ ਲਾਈਕ ਕਿੰਨੇ ਆ ਗਏ, ਕਮੈਂਟ ਕਿੰਨੇ ਆ ਗਏ। ਅਗਰ ਕਿਸੇ ਨੇ ਕਮੈਂਟ ਨਹੀਂ ਕੀਤਾ ਤਾਂ ਜਾ ਕੇ ਕਈ ਵਾਰ ਤਾਂ ਤਣਾਅ ਪੈਦਾ ਹੋ ਜਾਂਦਾ ਹੈ, ਤੂੰ ਮੇਰੀ ਵੀਡੀਓ ਨਹੀਂ ਦੇਖੀ, ਤੂੰ ਲਾਈਕ ਨਹੀਂ ਕੀਤਾ, ਤੂੰ ਸ਼ੇਅਰ ਨਹੀਂ ਕੀਤਾ। ਇਸ ਕਰਕੇ ਬਹੁਤ ਸਾਰੇ ਮੈਂਟਲੀ ਇਸ਼ੂ ਤੇ ਫੈਮਿਲੀ ਦੇ ਵਿੱਚ, ਰਿਸ਼ਤਿਆਂ ਦੇ ਵਿੱਚ ਦਰਾੜ ਪੈਣੀ ਸ਼ੁਰੂ ਹੋ ਜਾਂਦੀ ਹੈਗੀ। ਇਸ ਕਰਕੇ ਸੋਸ਼ਲ ਮੀਡੀਆ ਬੰਦੇ ਦੀ life ਨੂੰ ਜ਼ਿਆਦਾ ਯੂਜ਼ ਕਰਨ ਦੇ ਨਾਲ ਨੁਕਸਾਨ ਦੇ ਰਿਹਾ। ਜਿੱਥੇ ਇਹਨੇ ਫਾਇਦੇ ਦੇਣੇ ਸੀ, ਇਨਸਾਨ ਨੇ ਇਹਦੇ ਫਾਇਦੇ ਲੈਣੇ ਸੀ, ਓਨੇ ਹੀ ਜ਼ਿਆਦਾ ਨੁਕਸਾਨ ਦੇ ਤੌਰ ਦੇ ਉੱਤੇ ਆਪਾਂ ਇਹਨੂੰ ਯੂਜ਼ ਕਰਦੇ ਪਏ ਹਾਂ। ਤਾਂ ਦੋਸਤੋ, ਸੋਸ਼ਲ ਮੀਡੀਆ ਇੱਕ ਐਦਾਂ ਦਾ ਕਨਸੈਪਟ ਹੈ ਜੋ ਤੁਹਾਡੀ life ਦੇ ਲਈ ਪੋਜ਼ਿਟਿਵ ਤਰੀਕੇ ਨਾਲ ਯੂਜ਼ ਕਰਨਾ ਬਹੁਤ ਜ਼ਰੂਰੀ ਹੈ। ਅਗਰ ਤੁਸੀਂ ਉਹਨੂੰ ਆਪਣੀ life ਦੇ ਵਿੱਚ ਨੈਗੇਟਿਵ ਤਰੀਕੇ ਨਾਲ ਯੂਜ਼ ਕਰੋਗੇ ਤਾਂ ਤੁਹਾਡੀ life ਸਾਰੀ ਬਰਬਾਦ ਹੋ ਜਾਵੇਗੀ, ਕਿਉਂਕਿ ਸੋਸ਼ਲ ਮੀਡੀਆ ਕੀ ਕਰਦਾ ਗਾ, ਆਪਾਂ ਨੂੰ ਫੇਕ ਬਹੁਤ ਸਾਰੀਆਂ ਨਿਊਜ਼ ਫੈਲਾ ਦਿੰਦਾ ਹੈ, ਦਿਮਾਗ ਦੇ ਵਿੱਚ ਐਦਾਂ ਦੀਆਂ ਚੀਜ਼ਾਂ ਭਰ ਦਿੰਦਾ ਹੈ, ਨੈਗੇਟਿਵਿਟੀ ਭਰੀ ਜਾਂਦੀ ਹੈ, ਜਿਸ ਕਰਕੇ ਆਪਾਂ ਚੰਗਾ ਸੋਚ ਨਹੀਂ ਪਾਉਂਦੇ। ਕਿਉਂਕਿ ਬਹੁਤ ਸਾਰੀਆਂ ਵੀਡੀਓਜ਼ ਐਦਾਂ ਦੀਆਂ ਹੁੰਦੀਆਂ, ਕਿਤੇ ਮਾਰ ਕੁੱਟ ਕਰਤੀ, ਕਿਤੇ ਕੋਈ ਫਸ ਗਿਆ, ਕਿਸੇ ਨੇ ਕਿਸੇ ਦੇ ਚੋਰੀ ਹੋ ਗਈ, ਜਾਂ ਫੇਸਬੁੱਕ ਦੇ ਉੱਤੇ ਆਪਣੇ ਘਰਾਂ ਦੇ ਵਿੱਚ ਵੀਡੀਓਜ਼ ਪਹੁੰਚਦੀਆਂ ਨੇ, ਤਾਂ ਆਪਣੀ ਫੈਮਿਲੀ ਉਹਨੂੰ ਦੇਖ ਕੇ ਹਮੇਸ਼ਾ ਲਈ ਡਰ ਜਾਂਦੀ ਹੈ। ਤਾਂ ਕਈ ਵਾਰ ਤਾਂ ਚੰਗੀਆਂ ਚੀਜ਼ਾਂ ਵੀ ਨਹੀਂ ਕਰ ਪਾਉਂਦੀ, ਕਿਉਂਕਿ ਮਨ ਦੇ ਵਿੱਚ ਦੇਖ ਦੇਖ ਕੇ, ਗਲਤ ਚੀਜ਼ਾਂ ਦੇਖ ਦੇਖ ਕੇ ਆਪਣੇ ਮਨ ਦੇ ਵਿੱਚ ਇੱਕ ਵਹਿਮ ਪੈ ਜਾਂਦਾ, ਡਰ ਬੈਠ ਜਾਂਦਾ। ਇਸ ਕਰਕੇ ਦੋਸਤੋ, ਅਗਰ ਆਪਣੀ life ਨੂੰ ਚੰਗਾ ਬਣਾਉਣਾ ਚਾਹੁੰਦੇ ਹੋ ਤਾਂ ਸੋਸ਼ਲ ਮੀਡੀਆ ਤੋਂ ਦੂਰ ਨਾ ਰਹੋ, ਇਹਨੂੰ ਸਹੀ ਤਰੀਕੇ ਦੇ ਨਾਲ ਵਰਤੋ। ਸੋਸ਼ਲ ਮੀਡੀਆ ਨੂੰ ਆਪਣੇ ਕੰਟਰੋਲ ਦੇ ਵਿੱਚ ਵਰਤੋ, ਕਿਉਂਕਿ ਸੋਸ਼ਲ ਮੀਡੀਆ ਤੇ ਬਹੁਤ ਵਧੀਆ ਟ੍ਰੇਨਰ ਵੀ ਪਏ ਨੇ, ਬਹੁਤ ਵਧੀਆ ਗੁਰਬਾਣੀ ਦੀਆਂ ਕਥਾਵਾਂ ਵੀ ਪਈਆਂ ਨੇ, ਗੁਰਬਾਣੀ ਪਈ ਹੈ। ਪਰ ਆਪਾਂ ਸਰਚ ਕਰੀਏ ਤਾਂ ਕਿ ਉਹ ਚੀਜ਼ਾਂ ਸੁਣਨ ਤੋਂ ਬਾਅਦ ਆਪਣੇ ਦਿਮਾਗ ਦੇ ਉੱਤੇ ਕੋਈ ਚੰਗਾ ਅਸਰ ਹੋਵੇ, ਤਾਂ ਆਪਾਂ ਸਮਾਜ ਦੇ ਵਿੱਚ ਇੱਕ ਚੰਗੇ ਪ੍ਰਾਣੀ ਬਣ ਸਕੀਏ। ਧੰਨਵਾਦ। ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਆਪਣੇ ਦੋਸਤਾਂ ਤੱਕ ਵੀ ਪਹੁੰਚਾ ਦਿਓ ਤਾਂ ਕਿ ਉਹਨਾਂ ਦੀ life ਦੇ ਵਿੱਚ ਕੁਝ ਯੋਗਦਾਨ ਦਿੱਤਾ ਜਾ ਸਕੇ। ਧੰਨਵਾਦ।